ਚਲੋ ਕੁਛ ਚੀਜ਼ਾਂ ਜੁੜ ਰਹੀਆਂ ਨੇ ਮੋਹ ਵਾਲੀਆਂ ਤੰਦਾਂ 'ਤੇ, ਪਰ ਕੁਛ ਜਦੋਂ ਆਪਾਂ ਸਮਾਜ ਦੇ ਵਿੱਚ ਅਤੇ ਕੁਛ ਆਸੇ ਪਾਸੇ ਨਿਗਾਹ ਮਾਰਦੇ ਹਾਂ ਤਾਂ ਬੜਾ ਕੁਛ ਟੁੱਟ ਖਿੱਲਰ ਵੀ ਰਿਹਾ। ਮਿੰਟੂ ਜੀ, ਟਰਾਂਸਪੋਰਟ ਵਾਲਾ ਬੜਾ ਚੱਕਰ ਪਿਆ ਹੋਇਆ। ਕਾਫੀ ਟਾਈਮ ਤੋਂ ਲੋਕ ਕਹਿ ਰਹੇ ਸੀਗੇ ਕਿ ਕੋਈ ਮੋਟਰਸਾਈਕਲ ਦੀ ਕੋਈ ਲਾਇਸੈਂਸ ਨਹੀਂ ਬਣ ਰਿਹਾ, ਕੁਛ ਇਹ ਨਹੀਂ। ਉਹ ਦੇਖੋ ਕਿੰਨਾ ਖਿਲਾਰਾ ਪੈ ਗਿਆ ਉਸ ਮਸਲੇ ਦੇ ਵਿੱਚ ਵੀ।
ਹੂੰ
ਹੁਣ ਤਾਂ ਕਹਿੰਦੇ ਵੀ ਸੱਤ ਜਣਿਆਂ ਦੇ ਤਾਂ ਐਫ ਆਈ ਆਰ ਹੀ ਹੋ ਗਈ ਹੈ, ਚਾਰ ਗ੍ਰਿਫਤਾਰ ਵੀ ਹੋ ਗਏ ਆ, ਅਤੇ ਅਜੇ ਤਾਂ ਮੈਨੂੰ ਲੱਗਦਾ ਹੋਰ ਬੜਾ ਕੁਛ ਨਿਕਲਣਾ ਇਸ ਮਾਮਲੇ ਦੇ ਵਿੱਚੋਂ।
ਤੁਹਾਨੂੰ ਯਾਦ ਹੋਣਾ ਆ, ਆਪਾਂ ਬਠਿੰਡੇ ਦੀ ਗੱਲ ਕੀਤੀ ਸੀਗੀ ਜਦੋਂ ਇੱਥੋਂ ਦਫ਼ਤਰ 'ਚੋਂ ਇੱਕ ਬੰਦਾ ਫੜਿਆ ਗਿਆ।
ਜੀ।
ਮੈਂ ਉਸ ਵੇਲੇ ਵੀ ਗੱਲ ਕਹੀ ਸੀਗੀ ਕਿ ਜਿਹੜਾ ਟਰਾਂਸਪੋਰਟ ਮਹਿਕਮਾ ਹੈ, ਦੇਖੋ ਇੱਕ ਗੱਲ ਨਾ ਥੋੜ੍ਹੀ ਜਿਹੀ ਕਹਿਣੀ ਪਊਗੀ, ਹੁਣ ਸਾਰੇ ਮਹਿਕਮਿਆਂ 'ਚ ਮੇਰੇ ਆਪਣੇ ਯਾਰ ਦੋਸਤ ਹੈ ਤਾਂ ਫਿਰ ਗਿਲਾ ਸ਼ਿਕਵਾ ਵੀ ਕਰ ਦਿੰਦੇ ਨੇ।
ਹੂੰ
ਅੱਛਾ, ਗੱਲ ਇਹ ਆ ਕਿ ਤੁਸੀਂ ਇਹ ਚੀਜ਼ ਨੋਟ ਕਰਿਓ ਕਿ ਪੁਲਿਸ ਦੀ ਤੇ ਪਟਵਾਰੀਆਂ ਦੀ ਸਭ ਤੋਂ ਜ਼ਿਆਦਾ ਬਦਨਾਮੀ ਆ, ਪਰ ਜੇ ਤੁਸੀਂ ਦੇਖੋਗੇ ਲੋਕ ਜਿਹੜੇ ਆ ਉਹ ਇਹਨਾਂ ਚੱਕਰਾਂ ਤੋਂ ਬਾਹਲੇ ਦੁਖੀ ਆ।
ਹੂੰ
ਹੁਣ ਇੱਕ ਛੋਟੀ ਜਿਹੀ ਮਿਸਾਲ ਲੈ, ਇੱਧਰ ਆ ਜਾਂਗੇ, ਛੋਟੀ ਜਿਹੀ ਖਬਰ ਹੈ ਕਿ ਬੰਦੇ ਫੜੇ ਗਏ, ਕਿਉਂ ਫੜੇ ਗਏ।
ਹੂੰ ਜੀ ਹੂੰ ਹੂੰ
ਆਪਣੇ ਮਾਹੂਆਣੇ ਸੈਂਟਰ ਬਣਾਤਾ ਜੀ, ਡਰਾਈਵਿੰਗ ਸਕਿੱਲ ਸੈਂਟਰ ਹੈ ਜਿਹੜਾ, ਨਾਮ ਵੱਡਾ ਛੋਟ ਬਹੁਤ ਵੱਡਾ, ਉਹਨੂੰ ਪੂਰਾ ਉਚਾਰਨ ਦੀ ਜ਼ਰੂਰਤ ਨਹੀਂ।
ਜੀ, ਬਿਲਕੁਲ। ਹੂੰ ਆਹੋ, ਬਹੁਤ ਕਾਫੀ ਲੰਬਾ ਚੌੜਾ।
ਬਾਦਲ ਸਾਹਿਬ ਦੀ ਨਜ਼ਰ ਇਨਾਇਤ ਹੋ ਗਈ, ਮਾਹੂਆਣੇ ਤੁਹਾਨੂੰ ਪਤਾ ਸੜਕ ਤੇ ਬਣਾਤਾ।
ਜੀ।
ਮੇਰਾ ਮਾਮੇ ਦਾ ਮੁੰਡਾ ਪਟਿਆਲੇ ਤੋਂ ਤੀਹ ਕੇ ਪੈਂਤੀ ਕਿਲੋਮੀਟਰ ਦੂਰ ਰਹਿੰਦਾ, ਉਹ ਆਇਆ ਇੱਥੇ।
ਹੂੰ ਜੀ।
ਮੈਂ ਕਿਹਾ ਯਾਰ ਕਮਾਲ ਆ ਵੀ ਚਲੋ
ਤੁਹਾਡਾ ਨੇੜੇ ਲਾਇਸੈਂਸ ਨਹੀਂ ਬਣਦਾ, ਲੱਗਦਾ ਹੁੰਦਾ।
ਕਮ। ਫਿਰ ਮੇਰਾ ਇੱਕ ਮਿੱਤਰ ਲੁਧਿਆਣੇ ਤੋਂ ਆਇਆ।
ਹੂੰ
ਇੱਕ ਦਿਨ ਮੈਨੂੰ ਤੁਰਦਾ ਫਿਰਦਾ ਮਿੱਤਰ ਇੱਥੇ ਹੁਸ਼ਿਆਰਪੁਰ ਦਾ ਮਿਲਿਆ।
ਹੁਸ਼ਿਆਰਪੁਰ ਸਾਈਡ ਤੋਂ ਬਹੁਤ ਲੋਕ ਆਉਂਦੇ ਨੇ।
ਕਮਾਲ ਦੀ ਗੱਲ ਹੈ ਯਾਰ, ਬਈ ਸਾਨੂੰ ਇਹ ਪ੍ਰੋਬਲਮ ਨਹੀਂ, ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਇਲਾਕੇ 'ਚ ਹੈ ਉਹ ਸੈਂਟਰ।
ਜੀ ਜੀ ਜੀ।
ਪਰ ਇੱਕ ਬੰਦਾ ਹੁਸ਼ਿਆਰਪੁਰੋਂ ਆਇਆ ਹੈ, ਸੁਖਮ ਸਾਹਿਬ, ਦੋ ਦਿਨ ਦਾ ਮੰਨ ਲਓ ਉਹਦਾ ਟ੍ਰੇਨਿੰਗ ਜੋ ਵੀ ਪੀਰੀਅਡ ਹੈ ਉਹ ਹੋ ਗਿਆ।
ਹੂੰ ਜੀ।
ਇੱਕ ਦਿਨ ਜਾਣ ਆਉਣ 'ਚ ਹੀ ਉਹਦਾ ਚਲਾ ਜਾਊਗਾ, ਇੱਕ ਦਿਨ 'ਚ ਤਾਂ ਅਪ ਡਾਊਨ ਕਰ ਹੀ ਨਹੀਂ ਸਕਦਾ।
ਕਰ ਨਹੀਂ ਸਕਦਾ ਜੀ।
ਤਿੰਨ ਚਾਰ ਦਿਨ ਦਾ ਤਾਂ ਉਹਦਾ ਆ ਖਰਚਾ ਹੀ ਪੈ ਗਿਆ, ਕਿਰਾਇਆ ਭਾੜਾ ਲਾ ਕੇ, ਠੀਕ ਹੈ ਜੀ।
ਜੀ। ਹੂੰ
ਤਾਂ ਹੁਣ ਤਾਂ ਮੇਰੇ ਖਿਆਲ ਦੇ ਨਾਲ ਸੈਂਟਰ ਵਧਾ ਦਿੱਤੇ ਤੇ ਕਿਸੇ ਵੇਲੇ ਤੇ ਪੰਜਾਬ 'ਚ ਇੱਕ ਦੋ ਹੀ ਸੀਗੇ।
ਹੂੰ
ਪਹਿਲੀ ਗੱਲ ਤੇ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਬੰਦ ਹੋਣਾ ਚਾਹੀਦਾ।
ਜੀ।
ਕਿ ਮੇਰੀ ਗੱਲ ਸੁਣੋ, ਜਿਹਨੇ ਵੀਹ ਸਾਲ ਟਰੱਕ ਚਲਾਇਆ ਉਹਨੂੰ ਟਰੈਕਾਂ 'ਚੋਂ ਲੰਘਾ ਕੇ ਕੀ ਸਿਖਾ ਦਿਓਗੇ ਤੁਸੀਂ? ਕੀ ਸਿਖਾ ਦਿਓਗੇ ਸਰ?
ਬਿਲਕੁਲ ਬਿਲਕੁਲ।
ਜਿਨ੍ਹਾਂ ਨੇ ਗੁੱਟਾਂ ਤੇ ਪਾਨੇ ਖਾਧੇ ਹੁੰਦੇ ਆ, ਠੀਕ ਹੈ ਨਾ ਜੀ, ਗੁੱਟਾਂ ਤੇ ਪੇਚਕਸ ਖਾਧੇ ਹੁੰਦੇ ਆ, ਕੰਡਕਟਰ ਸੀਟ ਤੇ ਬੈਠਿਆਂ ਵੀ ਚੋ ਝੋਕ ਜੀ ਲੱਗ ਗਈ, ਡਰਾਈਵਰ ਖਿੱਚ ਕੇ ਮਾਰਦਾ ਸੀ।
ਹੂੰ ਖਾਧੇ ਹੁੰਦੇ ਆ। ਹੂੰ
ਹੁਣ ਤੇ ਡਰਾਈਵਰੀ ਆਮ ਹੀ ਸਿੱਖੀ ਜਾਂਦੇ ਨੇ ਸਰ, ਪੇਚਕਸ ਰੱਖਿਆ ਹੁੰਦਾ ਸੀ ਡਰਾਈਵਰ ਸਾਈਡ।
ਜੀ। ਇਹ ਵੀ ਉਸਤਾਦੀ ਸ਼ਾਗਿਰਦੀ ਵਾਲਾ ਕੰਮ ਹੀ ਸੀ ਇਹ ਵੀ ਬੰਦਾ, ਬਿਲਕੁਲ।
ਹਾਂਜੀ ਹਾਂਜੀ ਮੈਂ ਮੈਂ ਤੇ ਆਪ ਧੱਕੇ ਖਾਧੇ ਟਰੱਕਾਂ ਤੇ।
ਹੂੰ
ਅੱਛਾ, ਉਹਨਾਂ ਨੂੰ ਕੀ ਸਿਖਾਓਗੇ ਜੀ ਤੁਸੀਂ ਜਿਨ੍ਹਾਂ ਨੇ ਪੇਚਕਸ ਖਾ ਖਾ ਕੇ?
ਜੀ।
ਅੱਛਾ, ਗੱਲ ਇਹ ਆ ਕਿ ਬਈ ਹੁਣ ਜੇ ਤੁਸੀਂ ਇਹ ਚੀਜ਼ ਦੇਖੋਗੇ ਤਾਂ ਅੱਗੇ ਆ ਜਾਓ ਕਿ ਜਿਹੜੇ ਜਿਹੜੇ ਆ ਜ਼ਿਲ੍ਹਾ ਪੱਧਰੀ ਟਰੈਕ 'ਚ ਬਣਾਏ ਆ, ਉੱਥੇ ਕੀ ਉੱਥੇ ਜਾਂਦੇ ਆ ਕਿ ਪਾਸਿੰਗ ਹੈ ਜੀ, ਕੈਮਰਾ ਖਰਾਬ ਹੈ, ਅੱਜ ਜੀ ਸੌਫਟਵੇਅਰ ਖਰਾਬ ਆ।
ਹੂੰ। ਜੀ।
ਠੀਕ ਹੈ ਜੀ। ਹੁਣ ਤੁਸੀਂ ਦੱਸੋ, ਕਦੇ ਕੈਮਰਾ ਖਰਾਬ, ਕਦੇ ਆਹ ਖਰਾਬ, ਇਹ ਇਹ ਰੀਸਾਂ ਕਰਦੇ ਜੇ ਤੁਸੀਂ ਅਮਰੀਕਾ ਦੀਆਂ ਤੇ ਤਿਆਰੀ ਤੁਹਾਡੀ ਬੰਗਲਾਦੇਸ਼ ਤੋਂ ਵੀ ਬੁਰੀ ਆ।
ਲੋਕ ਖੱਜਲ ਹੋਈ ਜਾਂਦੇ। ਹੂੰ।
ਕਦੇ ਜੀ ਸਾਡੀ ਉਹ ਫਲਾਣੀ ਫਰਮ ਭੱਜ ਗਈ ਘਪਲਾ ਕਰਕੇ, ਹੁਣ ਪ੍ਰਿੰਟ ਨਹੀਂ ਹੋ ਰਹੀ, ਡਰਾਈਵਿੰਗ ਲਾਇਸੈਂਸ, ਆਰ ਸੀ।
ਹੂੰ। ਜੀ ਹਾਂ, ਬਿਲਕੁਲ।
ਉਹਦੇ ਵਿੱਚ ਕੀ ਹੋਇਆ ਕਿ ਇਹਨਾਂ ਨੇ ਦਲਾਲੀ ਸਿਸਟਮ ਅਪਣਾ ਲਿਆ।
ਹੂੰ।
ਪੈਂਤੀ ਜਣਿਆਂ ਦੀ ਸ਼ਿਕਾਇਤ ਹੋਈ ਭਾਊ ਜੀ ਕੋਲ, ਭੁੱਲਰ ਸਾਹਿਬ ਕੋਲ। ਭੁੱਲਰ ਸਾਹਿਬ ਐਕਟਿਵ ਨੇ ਇਸ ਮਾਮਲੇ 'ਚ।
ਹੂੰ।
ਉਹਨਾਂ ਨੇ ਅਧਿਕਾਰੀਆਂ ਨੂੰ ਫੋਨ ਕੀਤਾ ਤੇ ਅਧਿਕਾਰੀ ਨੇ ਫੋਨ ਹੀ ਨਹੀਂ ਚੁੱਕਿਆ ਅੱਗੋਂ। ਉਹ ਗੁੱਸੇ 'ਚ ਆਏ, ਫਿਰ ਉਹਨਾਂ ਨੇ ਆ ਪਿਛਲੇ ਦਿਨ ਹੀ ਕੰਮ ਚੱਕਿਆ ਵੀ ਸੀਗਾ।
ਜੀ।
ਠੀਕ ਹੈ, ਕਿੰਨੇ ਮਾਮਲੇ ਹੋ ਗਏ। ਬਠਿੰਡੇ ਵਾਲਾ ਐਸ ਪੀ ਐਸ ਪਰਮਾਰ ਜਦੋਂ ਹਟਾਏ ਗਏ ਵਿਜੀਲੈਂਸ, ਉਹਨਾਂ ਨੇ ਕਿੱਡੀ ਤਗੜੀ ਰੇਡ ਕੰਡਕਟ ਕੀਤੀ। ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦਾ ਪਹਿਲਾਂ ਹੀ ਘੁਟਾਲਾ ਨਿਕਲ ਚੁੱਕਾ, ਔਨ ਰਿਕਾਰਡ ਦੀ ਗੱਲ ਕਰ ਰਿਹਾ। ਫਿਰੋਜ਼ਪੁਰ ਦਫ਼ਤਰੋਂ ਵੀਆਈਪੀ ਨੰਬਰਾਂ ਦਾ ਘੁਟਾਲਾ ਨਿਕਲ ਚੁੱਕਾ ਬਾਦਲ ਸਰਕਾਰ ਵੇਲੇ।
ਹੂੰ।
ਠੀਕ ਹੈ ਜੀ। ਤਾਂ ਮਤਲਬ ਕਿ ਇਹ ਜਿਹੜੇ ਦਫ਼ਤਰ ਨੇ, ਡੀਟੀਓ, ਆਰਟੀਏ, ਜੋ ਵੀ ਹੈ ਚੱਲ ਰਿਹਾ ਸਿਸਟਮ, ਸਾਰਾ ਠੀਕ ਕਰਨ ਦੀ ਲੋੜ ਹੈ ਸਾਹਿਬ।
ਜੀ ਜੀ। ਬਿਲਕੁਲ, ਇਹ 'ਚ ਤਾਂ ਬਹੁਤ ਮੈਨੂੰ ਲੱਗਦਾ ਸ਼ੁਰੂ ਤੋਂ ਕੰਮ ਕਰਨ ਵਾਲੀ ਲੋੜ ਹੈ, ਇੰਨਾ ਖਲਾਰਾ ਪਿਆ ਹੋਇਆ।
ਮਤਲਬ ਕਿ ਬਿਲਕੁਲ ਲਾ ਵਾਢਿਓ ਇਹ ਤੇ ਬਹੁਤ।
ਹੂੰ।
ਹੁਣ ਤੁਸੀਂ ਦੇਖੋ ਕਿ ਉੱਥੇ ਇੱਕ ਡਾਟਾ ਐਂਟਰੀ ਆਪਰੇਟਰਸ ਜਿਹੜੀ ਸੀਗੀ ਬੀਬੀ, ਉਹਨੂੰ ਇਹਨਾਂ ਨੇ ਸਕੰਜੇ ਚ ਲਿਆ। ਉੱਥੋਂ ਚੱਲਦੀ ਚੱਲਦੀ ਗੱਲ ਗੁਰਦਾਸਪੁਰ ਤੋਂ ਪਹੁੰਚ ਗਈ ਮਾਹੂਆਣੇ ਕਿ ਇਹ ਤਾਂ ਦਲਾਲੀ ਸਿਸਟਮ ਫੈਲਿਆ ਹੋਇਆ ਜੀ, ਕਿ ਸ਼ਾਇਦ ਤਰਵੰਜਾ ਸਰਟੀਫਿਕੇਟ ਬਣਾਏ ਇਹਨਾਂ ਨੇ, ਉਹਦੇ ਚੋਂ ਛੱਬੀ ਸਤਾਈ ਫਰਜ਼ੀ ਆ।
ਜੀ ਜੀ ਜੀ। ਹੂੰ।
ਲਓ ਕਰ ਲਓ ਗੱਲ।
ਲਓ, ਅੱਧ ਅੱਧ ਨਿਕਲਿਆ ਪਿਆ।
ਤੇ ਕਮਾਲ ਦੀ ਗੱਲ ਇਹ, ਉਹ ਕਹਿੰਦੇ ਫਰਜ਼ੀ ਦਸਤਾਵੇਜ਼ ਵੀ ਅਸੀਂ ਤਿਆਰ ਕਰ ਦਿੰਨੇ ਆ, ਦਸਤਾਵੇਜ਼ ਵੀ ਆਪਦੇ ਕੋਲੋਂ। ਮਤਲਬ ਕਿ ਇਹ ਬੜਾ ਵੱਡਾ ਇੱਕ ਸਕੈਮ ਬਣਦਾ। ਮੈਂ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹਦਾ ਸਰਲੀਕਰਨ ਕੀਤਾ ਜਾਵੇ।
ਜੀ ਬਿਲਕੁਲ, ਇਹ ਔਖਾ ਸਿਸਟਮ ਹੈ ਇਹ ਬਹੁਤ।
ਲਾਗੇ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ ਕਿ ਇਹ ਜਿਹੜੇ ਲਾਈਟ ਵਹੀਕਲ ਚਲਾਉਣ ਵਾਲੇ ਲਾਇਸੈਂਸ ਵਗੈਰਾ, ਇਹ ਤੇ ਪਿੰਡ ਪੱਧਰ ਤੇ ਬਣਾ ਦਿੱਤੇ ਜਾਣੇ ਚਾਹੀਦੇ ਯਾਰ।
ਹੂੰ। ਹੂੰ।
ਕੀ ਮਤਲਬ ਕਿ ਇਹਦੇ ਵਿੱਚ ਕੋਈ ਰਾਕਟ ਸਾਇੰਸ ਆ? ਜਾਂ ਦੋ ਚਾਰ ਪਿੰਡਾਂ ਤੇ ਬਣਾ ਦਿਓ ਜਾਂ ਤਹਿਸੀਲ ਪੱਧਰ ਤੇ ਬਣਾ ਦਿਓ, ਜ਼ਿਲ੍ਹਾ ਪੱਧਰ ਤੇ।
ਜੀ ਬਿਲਕੁਲ।
ਹੁਣ ਇੱਕ ਬੱਚੀ ਜਾਵੇ, ਉਹ ਪਹਿਲਾਂ ਬਲੱਡ ਟੈਸਟ ਕਰਾਵੇ ਜਾਂ ਫਲਾਂ ਕਰਵਾਵੇ, ਢਮਕਾ ਕਰਵਾਵੇ, ਉਹ ਸਾਰਾ ਕੁਝ ਸਿੰਗਲ ਵਿੰਡੋ ਕਰ ਦਿਓ।
ਹੂੰ।
ਠੀਕ ਹੈ ਨਾ ਜੀ?
ਜੀ।
ਤਹਿਸੀਲ ਪੱਧਰ ਤੇ ਉੱਥੇ ਹੀ ਸਭ ਕੁਝ ਕਰੋ, ਤਹਿਸੀਲ 'ਚ ਹੀ ਟਰੈਕ ਵੀ ਉੱਥੇ ਹੋਵੇ, ਸਭ ਕੁਝ ਹੋਵੇ। ਕਰਨਾ ਕੀ ਆ, ਸਕੂਟੀ ਨੂੰ ਚੰਗੀ ਰੇਸ ਦਿੱਤੀ ਹੋਵੇ ਕੁੜੀ ਨੇ, ਇੱਕ ਮਿੰਟ 'ਚ ਕੱਢ ਕੇ ਐ ਕਰਕੇ ਸਕੂਟੀਆਂ ਤੇ ਜਾਂਦੀਆਂ ਨੇ ਅੱਸੀ ਤੇ।
<laughs> ਹੂੰ, ਸਕੂਟੀਆਂ ਤੇ ਸਗੋਂ ਰੋਕਣ ਦੀ ਲੋੜ ਪੈਂਦੀ ਹੈ ਵੀ ਹੌਲੀ ਚੱਲੋ ਭਾਈ, ਹੈ ਨਾ।
ਮਤਲਬ ਕਿ ਯਾਰ ਕਮਾਲ ਦੀ ਗੱਲ ਹੈ। ਸੋ ਇਸ ਸਾਰੇ ਤਾਣੇ ਬਾਣੇ ਨੂੰ ਹੀ ਠੀਕ ਕਰਨ ਦੀ ਲੋੜ ਆ।
ਹੂੰ।
ਪਿਛਲੇ ਦਿਨੀ ਚਲੋ ਆਪਾਂ ਨੂੰ ਨਾ ਐਵੇਂ ਕਹੀਏ ਕਿ ਅੱਛੇ ਬੰਦੇ ਅੱਛੇ ਬੰਦੇ ਮਿਲ ਜਾਂਦੇ ਨੇ ਮਹਿਕਮਿਆਂ 'ਚ। ਸਾਨੂੰ ਪਿੱਛੇ ਜੇ ਕੰਮ ਸੀ ਟਰਾਂਸਪੋਰਟ ਮਹਿਕਮੇ 'ਚ, ਤੇ ਗੱਲ ਇਹ ਆ ਕਿ ਚਲੋ ਸਾਨੂੰ ਉਹਨਾਂ ਨੇ ਅੱਛਾ ਗਾਈਡ ਕੀਤਾ, ਪਰ ਤੁਸੀਂ ਇਹ ਦੇਖੋ, ਇਸ ਤਰ੍ਹਾਂ ਦਾ ਸਿਸਟਮ ਆ ਕਿ ਜਦੋਂ ਤੁਸੀਂ ਬਲੈਕ ਲਿਸਟ ਦੇ ਵਿੱਚ ਪੈ ਜਾਂਦੇ ਹੋ, ਤੁਹਾਡਾ ਵਹੀਕਲ ਪੈ ਜਾਂਦਾ ਪੋਰਟਲ 'ਚ, ਉਹ ਕੱਢਣ ਕਢਾਉਣ ਦੀ ਚਲਾਨ ਭੁਗਤ ਵੀ ਲਓਗੇ, ਕਰ ਵੀ ਲਓਗੇ, ਤਦ ਵੀ ਇੱਕ ਟਾਈਮ ਹੈ ਉਹਦਾ ਬਹੁਤ ਵੀ ਆਹ ਕਰਨਾ ਜੀ, ਆਹ ਕਰਨਾ, ਕਿਉਂਕਿ ਵਰਕਲੋਡ ਬਹੁਤ ਹੈ।
ਹੂੰ। ਹੂੰ। ਬਿਲਕੁਲ।
ਮੈਂ ਤਾਂ ਹੀ ਕਹਿ ਰਿਹਾ ਕਿ ਇਹਦਾ ਸਰਲੀਕਰਨ ਕਰੋ, ਇਹਨਾਂ ਮਹਿਕਮਿਆਂ ਦੇ ਜਿਹੜੇ ਅਧਿਕਾਰੀ ਨੇ, ਕਰਮਚਾਰੀ ਆ, ਇਹਨਾਂ ਦਾ ਵਰਕਲੋਡ ਘੱਟ ਕਰੋ ਜੀ।
ਹੂੰ। ਬਿਲਕੁਲ ਜੀ, ਬਿਲਕੁਲ। ਇਹਨੂੰ ਸੱਚੀ ਹੋਏ ਪੈਸੇ ਲੈ ਕੇ ਤੇ ਬਣਾ ਕੇ ਦੇ ਦਿਓ ਸਰਟੀਫਿਕੇਟ, ਉਹਦੇ 'ਚ ਕਿਹੜਾ ਫਿਰ ਉਹ ਡਰਾਈਵਿੰਗ ਲਾਇਸੈਂਸ ਵਾਸਤੇ ਕੋਈ ਚਲਾਇਆ ਹੁੰਦਾ ਅਗਲੇ ਨੇ, ਉਹ ਵੀ ਤੇ ਐਵੇਂ ਹੀ ਚੱਲ ਜਾਂਦਾ।
ਜੀ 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 ਜੀ
ਆਕਾਸ਼ਦੀਪ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੇ ਤਾਰੀਫ ਕਰ ਰਹੇ ਨੇ ਤੁਹਾਡੀ ਮਿੰਟੂ ਜੀ, ਕਹਿੰਦੇ ਕਿ ਟੀ-ਸ਼ਰਟ ਫੱਬ ਰਹੀ ਹੈ ਤੁਹਾਡੇ।
ਇਹ ਬਸ ਭਰਾਵਾਂ ਦੀ ਮਿਹਰਬਾਨੀ ਹੈ ਜੀ। ਮੈਂ ਤਾਂ ਬੜਾ ਸੰਕੋਚੀ ਜਿਹਾ ਆਦਮੀ ਹੈ ਲੀੜੇ ਲੱਤੇ ਵਾਲੇ ਮਾਮਲੇ 'ਚ। ਇਹ ਮੇਰੀ ਵਾਈਫ ਦਾ ਹੁੰਦਾ ਕੰਮ ਤੇ ਜਾਂ ਭਰਾ ਦਾ, ਬਸ ਇਹ ਰਲ ਮਿਲ ਕੇ ਕਰ ਲੈਂਦੇ ਆ, ਤਾਂ ਆਹ ਲੈ ਲੈ ਯਾਰ, ਆਹ ਲੈ ਲਾ।
ਹੂੰ। ਜੀ।
ਅਸਲ ਦੇ ਵਿੱਚ ਮੈਂ ਤੁਹਾਨੂੰ ਇੱਕ ਪਰਸਨਲ ਆਪਦੀ ਲਾਈਫ ਦਾ ਵੀ ਦੱਸਦਾ ਕਿ ਕੁਝ ਸਮਾਂ ਪਹਿਲਾਂ ਤੱਕ ਮੈਂ, ਮਤਲਬ ਕਿ ਕੋਵਿਡ ਤੋਂ ਬਾਅਦ ਚਾਰ ਪੰਜ ਸਾਲ, ਚਾਰ ਕੁ ਸਾਲ, ਮਤਲਬ ਕਿ ਮੈਂ ਆਪਣੇ ਆਪ ਨੂੰ ਆਈਸੋਲੇਟ ਕਰ ਲਿਆ ਸੀਗਾ।
ਜੀ।
ਮੈਂ ਕੁਝ ਵੀ ਖਰੀਦਦਾ ਨਹੀਂ ਸੀਗਾ, ਮੈਂ ਬਹੁਤਾ ਸੋਸ਼ਲੀ ਵੀ ਨਹੀਂ ਸੀ, ਮਿਲਣ ਤੋਂ ਵੀ ਮੈਨੂੰ ਡਰ ਲੱਗਦਾ ਸੀਗਾ ਕਿਸੇ ਤੋਂ, ਠੀਕ ਹੈ ਜੀ। ਉਹ ਪਰ ਮੇਰੇ ਖਿਆਲ ਦੇ ਨਾਲ ਜੇ ਮੈਂ ਇਸੇ ਅਵਸਥਾ 'ਚ ਰਹਿੰਦਾ ਤਾਂ ਸ਼ਾਇਦ ਮੈਂ ਵੀ ਸਟ੍ਰੈਸ ਦਾ ਸ਼ਿਕਾਰ ਹੋ ਜਾਂਦਾ, ਮੇਰੀ ਵੀ ਕਿਤੇ ਕਹਿ ਲਓ ਕਿ ਕਲਾਸ ਲਵਾਈ ਜਾਂਦੀ ਜਾਂ ਦਵਾਈ ਚੱਲਦੀ।
ਹੂੰ। ਜੀ।
ਤਾਂ ਹੌਲੀ ਹੌਲੀ ਉਹ ਚੀਜ਼ਾਂ ਫਿਰ ਠੀਕ ਹੋ ਜਾਂਦੀਆਂ ਨੇ ਜੀ। ਤੋ ਬਸ ਹੁਣ ਇੱਦਾਂ ਦਾ ਕੰਮ ਹੈ ਜਿਹੜਾ ਅੱਗੇ ਵਧੇ ਹਾਂ ਜੀ।
ਹੂੰ। ਚਲੋ ਜੀ, ਚੱਲਦੇ ਰਹਿਣਾ ਚਾਹੀਦਾ।
ਹਾਂਜੀ ਹਾਂਜੀ।
ਮਨਦੀਪ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ, ਤੇ ਰਤਨਜੋਤ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਵੀ, ਨਾਲ ਜੁੜਨ ਲਈ ਵੀ। ਸਮਾਂ ਹੋ ਚੱਲਿਆ, ਪਰ ਆਪਾਂ ਚੱਲਦੇ ਚੱਲਦੇ ਇੱਕ ਖਬਰ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਹਾਂ। ਮਿੰਟੂ ਜੀ, ਨੇਤਾਵਾਂ ਤੇ ਕਾਰਵਾਈ ਦਾ ਕੋਈ ਮਸਲਾ ਪਿਆ ਹੋਇਆ, ਕਹਿੰਦੇ ਵੀ ਜਿਹੜੇ ਦਾਗੀ ਨੇਤਾ ਉਹਨਾਂ ਤੇ ਕਾਰਵਾਈ ਕਿਉਂ ਕੀਤੀ ਹੈ, ਇਹਦੇ ਤੇ ਕੋਰਟ ਕਹਿ ਰਿਹਾ, ਅਦਾਲਤ ਕਹਿ ਰਹੀ ਹੈ, ਇਹ ਕੀ ਮਸਲਾ ਹੈ ਜੀ?